ਸਤਿ ਸ੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ ਪਟਿਆਲਾ ਲਾਈਵ ਨਿਊਜ਼ ਤੇ ਮੈਂ ਹਾਂ ਸ਼ਹਿਬਾਜ਼ ਖਾਨ। ਅਸੀਂ ਪਹੁੰਚ ਚੁੱਕੇ ਹਾਂ ਰਾਜੇ ਦੇ ਬਾਗ ਦੇ ਵਿੱਚ। ਤੁਹਾਨੂੰ ਮੈਂ ਇੱਕ ਗੱਡੀ ਦੀ ਮੈਂ ਤਸਵੀਰ ਦਿਖਾਉਣ ਲੱਗਿਆ ਜੀ ਤੁਹਾਨੂੰ। ਅਹ ਸਭ ਤੋਂ ਪਹਿਲੇ ਤੇ ਮੈਂ ਨੰਬਰ ਗੱਡੀ ਦਾ ਬੋਲੂੰਗਾ ਜੀ, ਸੀ ਜੀ ਜ਼ੀਰੋ ਚਾਰ ਐਲ ਐਨ ਅੱਠ ਸੱਤ ਚਾਰ ਚਾਰ। ਇਹ ਗੱਡੀ ਹੈ ਜਿਹੜੀ ਛ- ਛੱਤੀਸਗੜ੍ਹ ਤੋਂ ਅ, ਆਪਣੇ ਉਰੇ ਡਿੱਗੀ ਆਈ ਹੈ ਜੀ ਮ- ਉਰੇ। ਤਾਂ ਹੁਣ ਇਸ ਗੱਡੀ ਦਾ ਜਿਹੜਾ ਕੰਮ ਹੈ, ਮਤਲਬ ਠੀਕ ਮਕੈਨਿਕ ਦੇ ਕੋਲੋਂ ਹੋ ਰਿਹਾ ਗਾ। ਤਾਂ ਇਹ ਹੁਣ ਮੈਂ ਗੱਲਬਾਤ ਕਰਦਾ ਜੀ ਅੱਗੇ ਇਹਦੀਆਂ, ਠੀਕ ਹੈ, ਮੈਂ ਤਸਵੀਰਾਂ ਤੁਹਾਨੂੰ ਅੱਗੇ ਦੀਆਂ ਵੀ, ਠੀਕ ਹੈ, ਦਿਖਾਉਣ ਲੱਗਿਆ ਜੀ। ਉਰੇ ਜਿਹੜਾ ਅ, ਮਤਲਬ ਕਿ ਜਿਹੜੇ ਗੱਡੀਆਂ ਦੇ ਵਿੱਚ, ਠੀਕ ਹੈ, ਟੈਕਨੀਕਲ ਨੁਕਸ ਪੈ ਜਾਂਦੇ ਨੇ ਔਰ ਲੇਕਿਨ ਬੰਦੇ ਨੂੰ ਬਹੁਤ ਦੂਰ ਤੱਕ ਲੈ ਜਾਂਦੇ ਨੇ, ਪਰ ਉਹ ਨਹੀਂ ਨਿਕਲ ਪਾ ਜਾਂਦੇ। ਪਰ ਹੁਣ ਜੇਕਰ ਗੱਲ ਕਰੀਏ ਤਾਂ ਹੁਣ ਤੁਹਾਨੂੰ ਕਿਤੇ ਵੀ ਅ, ਠੀਕ ਲੁਧਿਆਣਾ, ਪਟਿਆਲਾ ਕਿਤੇ ਵੀ ਜਾਣ ਦੀ ਲੋੜ ਨਹੀਂ ਹੈ। ਗੱਡੀਆਂ ਦੇ ਜਿਹੜੇ ਨੁਕਸ ਨੇ ਉਹ ਅਮ, ਆਪਣੇ ਉਰੇ ਦੇ ਜਿਹੜੇ ਮਿਸਤਰੀ ਨੇ, ਅਸੀਂ ਮਤਲਬ ਆਪਾਂ ਗੱਲਬਾਤ ਕਰਦੇ ਹਾਂ ਮਿਸਤਰੀਆਂ ਨਾਲ ਕਿ ਜਿਹੜੇ ਤ- ਮਤਲਬ ਕਿ ਐਡੀ ਵੱਡੀ ਮਤਲਬ ਕਿ ਗੱਡੀ ਦੇ ਜਿਹੜਾ ਕੰਮ ਹੋ ਰਿਹਾਗਾ। ਤੇ ਹਾਂਜੀ ਮਿਸਤਰੀ ਜੀ, ਕੀ ਨਾਮ ਤੁਹਾਡਾ ਜੀ?
ਬਿੱਟੂ ਮਿਸਤਰੀ ਜੀ।
ਅ, ਸਰ, ਕਿੰਨੀ ਏਜ ਹੈ ਤੁਹਾਡੀ?
ਮੇਰੀ ਛਪੰਜਾ ਸਾਲ ਦੀ।
ਆਪਾਂ ਨੂੰ ਕਿੰਨਾ ਸਮਾਂ ਹੋ ਗਿਆ ਜੀ ਉਰੇ ਕੰਮ ਕਰਦੇ ਨੂੰ?
ਉਹਦੇ ਤਿੰਨ ਸਾਲ ਹੋ ਗਏ ਜੀ।
ਕੀ ਕਰਨ ਲੱਗੇ ਹੋ ਜੀ ਇਹ ਗੱਡੀ ਦਾ?
ਇਹਦੀ ਜੀ ਗੇਅਰ ਕਾ ਚੋਰੀ ਹੋ ਗਿਆ ਤੇ ਗੇਅਰ ਨਵਾਂ ਲਾਇਆ ਗਿਆ।
ਠੀਕ ਹੈ ਜੀ। ਇਹ ਗੱਡੀ ਕਿਹੜੀ ਜਗ੍ਹਾ ਤੋਂ ਆ ਰਹੀ ਹੈ, ਕਿਹੜੀ ਸਟੇਟ ਤੋਂ?
ਇਹ ਛੱਤੀਸਗੜ੍ਹ ਤੋਂ ਆਈ ਹੈ ਜੀ।
ਠੀਕ ਹੈ, ਛੱਤੀਸਗੜ੍ਹ ਤੋਂ ਗੱਡੀ ਜਿਹੜੀ ਉਰੇ ਆ ਕੇ ਤੁਹਾਡੇ ਕੋਲੇ ਕੰਮ ਕਰਾ ਰਹੀ ਹੈ ਜੀ।
ਹਾਂ, ਇਹਦਾ ਪਾਇਲਟ ਵੀ ਬੈਠਾ ਹੋ ਰਿਹਾ ਜੀ, ਉਹਦੇ ਨਾਲ ਗੱਲਬਾਤ ਕਰਨੀ, ਉਹਦੇ ਨਾਲ ਕਰਾਵਾਂਗੇ।
ਠੀਕ ਹੈ ਜੀ। ਕੀ ਲੋਕਾਂ ਨੂੰ ਤੁਸੀਂ ਕੀ ਮੈਸੇਜ ਦੇਣਾ ਚਾਹੋਗੇ ਕਿ ਜਿਹੜੇ ਲੋਕ ਅ, ਆਪਣੇ ਮਿਸਤਰੀਆਂ ਕੋਲ ਚਲੇ ਜਾਂਦੇ ਨੇ, ਉਹ ਕਹਿ ਦਿੰਦੇ ਨੇ ਕਿ ਯਾਰ ਅਸੀਂ ਇੰਨੇ ਇੰਨੇ ਮਿਸਤਰੀਆਂ ਕੋਲ ਗੇੜਾ ਮਾਰ ਲਿਆ, ਇੰਨਿਆਂ ਨਾਲ ਅਸੀਂ ਕੰਮ ਕਰਵਾ ਲਿਆ, ਕਿ ਸਾਡਾ ਨੁਕਸ ਨਹੀਂ ਨਿਕਲ ਪਾਇਆ, ਤਾਂ ਤੁਸੀਂ ਉਹਨਾਂ ਨੂੰ ਕੀ ਮੈਸੇਜ ਦੋਗੇ?
ਦੇਖੋ, ਇੱਕ ਵਾਰੀ ਆਓ, ਚੈੱਕ ਕਰੋ, ਪਤਾ ਲੱਗੂਗਾ, ਫਿਰ ਆਪਣਾ ਕੰਮ ਕਰਾਓ ਗੱਡੀ ਦਾ। ਜੇ ਨਹੀਂ ਨੁਕਸ ਨਿਕਲਦਾ, ਕੱਢ ਕੇ ਦਾਂਗੇ।
ਕੀ ਮਤਲਬ ਗੱਡੀ ਕੋਈ ਵੀ ਕੰਪਨੀ ਦੀ ਹੋਵੇ ਜੀ?
ਜਿਹੜੀ ਮਰਜ਼ੀ ਕੰਪਨੀ ਦੀ ਹੋਵੇ ਜੀ, ਚਾਹੇ ਬਾਹਰਲੀ ਵੀ ਹੋਵੇ।
ਅੱਛਾ ਜੀ, ਠੀਕ ਹੈ, ਮਤਲਬ ਠੀਕ ਹੈ, ਮਤਲਬ ਬਾਹਰਲੀ ਗੱਡੀ ਕੋਈ ਵੀ ਹੋਵੇ ਤਾਂ ਤੁਸੀਂ ਉਹਦੇ ਕੰਮ ਕਰ ਦਿੰਦੇ ਹੋ ਉਹਨਾਂ ਦਾ।
ਹਾਂ, ਉਰੇ ਕੰਮ ਕਰ ਲੈਣਾ।
ਤੇ ਹਾਂ ਬਿਲਕੁਲ ਜੀ, ਇਹਨਾਂ ਦੇ ਅ, ਤੇ ਹੋਰ ਵੀ ਇੱਕ ਅੰਦਰ ਸੀ, ਠੀਕ ਹੈ, ਕਸਟਮਰ ਵੀ ਬੈਠੇ ਆ, ਅਸੀਂ ਉਹਨਾਂ ਨਾਲ ਵੀ ਗੱਲਬਾਤ ਕਰਾਂਗੇ। ਇੱਕ ਠੀਕ ਹੈ ਮੌਜੂਦ ਕਸਟਮਰ ਤੇ ਆਪਾਂ ਗੱਲਬਾਤ ਕਰਦੇ ਆ।
ਇਹ ਗੱਡੀ ਇਹ ਗੱਡੀ ਲੈ ਕੇ ਹੀ ਆਏ ਨੇ।
ਤੇ ਹਾਂਜੀ ਵੀਰ ਜੀ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਨਦੀਮ ਹੈ ਸਰ।
ਸਰ, ਕੀ ਨਾਮ ਹੈ ਤੁਹਾਡਾ?
ਮੁਹੰਮਦ ਨਦੀਮ।
ਠੀਕ ਹੈ ਜੀ, ਕੀ ਕੰਮ ਕਰਦੇ ਹੋ ਤੁਸੀਂ?
ਮੈਂ ਡਰਾਈਵਿੰਗ ਕਰਦਾ ਸਰ।
ਠੀਕ ਹੈ, ਕਿਵੇਂ ਬੈਠੇ ਤੇ ਆਪਾਂ ਮਿਸਤਰੀ ਕੋਲ ਕਿਵੇਂ ਬੈਠੇ ਹੋ ਜੀ?
ਉਹ ਗੱਡੀ ਥੋੜ੍ਹੀ ਖਰਾਬ ਹੋ ਗਈ ਸੀ, ਉਹਦਾ ਕੰਮ ਕਰਾਉਣ ਵਾਸਤੇ ਆਇਆ ਹਾਂ।
ਅੱਛਾ ਜੀ, ਤੇ ਉਰੇ ਕਿੰਨੇ ਸਮੇਂ ਤੋਂ ਆ ਰਹੇ ਹੋ ਤੁਸੀਂ?
ਹਾਂ, ਸਾਡੇ ਰਿਲੇਸ਼ਨ ਤਾਂ ਬਹੁਤ ਪੁਰਾਣੇ ਨੇ ਮਿਸਤਰੀ ਸਾਹਿਬ ਨਾਲ, ਦਸ ਪੰਦਰਾਂ ਸਾਲ ਪੁਰਾਣੇ ਰਿਲੇਸ਼ਨ ਨੇ।
ਠੀਕ ਹੈ।
ਅਤੇ ਜਿਸ ਦਿਨ ਦਾ ਅਸੀਂ ਡਰਾਈਵਿੰਗ ਲਾਈਨ 'ਚ ਪਏ ਹਾਂ, ਮਤਲਬ ਗੱਡੀਆਂ ਦਾ ਕੰਮ ਸਾਰਾ ਇਹਨਾਂ ਕੋਲੋਂ ਹੀ ਕਰਾਉਂਦੇ ਹਾਂ।
ਠੀਕ ਹੈ ਜੀ, ਠੀਕ ਹੈ। ਕਿਹੜੀਆਂ ਕਿਹੜੀਆਂ ਗੱਡੀਆਂ ਦਾ ਕੰਮ ਕਰਾਇਆ ਤੁਸੀਂ ਉਰੇ?
ਸਰ, ਸਾਡੇ ਕੋਲ ਸਵਾਰੀ ਗੱਡੀ ਵੀ ਹੈ ਅਤੇ ਕਮਰਸ਼ੀਅਲ ਗੱਡੀਆਂ ਵੀ ਚਲਾਉਂਦੇ ਹਾਂ ਅਸੀਂ, ਲੋਡਿੰਗ ਵਾਲੀਆਂ।
ਠੀਕ ਹੈ ਜੀ। ਉਰੇ ਉਰੇ ਰੇਟ ਵਾਜਬ ਹੈ ਜੀ ਉਰੇ?
ਬਿਲਕੁਲ ਵਾਜਿਬ ਰੇਟ ਹੈ ਜੀ, ਬਹੁਤ ਫਾਇਦਾ ਕਰਦੇ ਨੇ ਡਰਾਈਵਰਾਂ ਦਾ ਇਹ। ਮਤਲਬ ਜਿਵੇਂ ਡਰਾਈਵਰ ਕਹਿ ਦਿੰਦੇ ਨੇ ਕਿ ਸਮਾਨ ਨਵਾਂ ਲਿਆਓ ਜਾਂ ਕਮਿਸ਼ਨ ਖਾਂਦੇ ਨੇ ਜਾਂ ਵਿਚਾਰੇ ਬਹੁਤ ਵਧੀਆ ਮਿਸਤਰੀ ਨੇ, ਆਪਣੇ ਕੋਲੋਂ ਵੀ ਸਮਾਨ ਪਾ ਕੇ ਬੰਦੇ ਦਾ ਬਹੁਤ ਫਾਇਦਾ ਕਰ ਦਿੰਦੇ ਨੇ।
ਅੱਛਾ ਜੀ।
ਬਹੁਤ ਵਧੀਆ ਬੰਦੇ ਨੇ।
ਹਾਂਜੀ ਹਾਂ, ਬਿਲਕੁਲ ਜੀ। ਅਹ ਠੀਕ, ਕਸਟਮਰ ਦਾ ਕਹਿਣਾ ਇਹ ਹੈ ਕਿ ਅਸੀਂ ਕਾਫੀ ਲੰਮੇ ਸਮੇਂ ਤੋਂ ਜਿਹੜਾ ਇੱਥੇ ਕਿ ਅਸੀਂ ਆਉਣੇ ਵੀ ਆ, ਸਾਡੇ ਬਹੁਤ ਸਮੇਂ ਦੇ ਠੀਕ ਹੈ ਰਿਲੇਸ਼ਨ ਵੀ ਨੇ ਤੇ ਅਸੀਂ ਇਹਨਾਂ ਤੋਂ ਕੰਮ ਵੀ ਕਰਾਣੇ ਆ ਤੇ ਸਾਡਾ ਮਤਲਬ ਇੱਥੇ ਯਾਨੀ ਕਿ ਵਧੀਆ ਤਰੀਕੇ ਨਾਲ ਰਹਿ ਕੇ ਠੀਕ ਹੈ ਫਾਇਦਾ ਵੀ ਹੁੰਦਾ। ਤਾਂ ਤੁਹਾਨੂੰ ਹੁਣ ਅਸੀਂ ਦੱਸਣਾ ਚਾਹੁੰਦੇ ਆ ਕਿ ਜਿਹੜਾ ਇਹਨਾਂ ਦਾ ਠੀਕ ਹੈ ਐਡਰੈਸ ਹੈ ਜੀ, ਉਹ ਜਰਗ ਚੌਂਕ ਤੋਂ ਤੁਸੀਂ ਰਾਜੇ ਦਾ ਬਾਗ ਠੀਕ ਹੈ ਕਿਸੇ ਨੂੰ ਵੀ ਪੁੱਛ ਕੇ ਆ ਸਕਦੇ ਹੋ ਤੇ ਔਰ ਜਾਂ ਜੇ ਅਗਰ ਤੁਸੀਂ ਠੀਕ ਹੈ ਮਲਤਾਨੀ ਚੌਂਕ ਹੋ ਤਾਂ ਮਲਤਾਨੀ ਚੌਂਕ ਤੋਂ ਵੀ ਰਾਜੇ ਦਾ ਬਾਗ ਜਿਹੜਾ ਕਿ ਆ ਸਕਦੇ ਹੋ। ਤਾਂ ਇਹਨਾਂ ਦੀ ਜਿਹੜੀ ਠੀਕ ਹੈ ਸ਼ਾਪ ਦਾ ਨਾਮ ਹੈ ਆਰ ਆਰ ਸਨਸ ਮੋਟਰ ਆਪਣੇ ਵਰਕਸ਼ਾਪ। ਇੱਥੇ ਤੁਸੀਂ ਇਹਨਾਂ ਦੇ ਨਾਲ ਅਸੀਂ ਆਪਣੀ ਟੀਵੀ ਦੀ ਠੀਕ ਹੈ ਸਕਰੀਨ ਦੇ ਉੱਤੇ ਨੰਬਰ ਵੀ ਦਵਾਂਗੇ ਵੀ ਤਾਂ ਕਿ ਤੁਸੀਂ ਇਹਨਾਂ ਨੂੰ ਠੀਕ ਹੈ ਕਾਲ ਕਰਕੇ ਆ ਸਕਦੇ ਹੋ। ਠੀਕ ਹੈ, ਮਲੇਰਕੋਟਲਾ ਤੋਂ ਸ਼ਹਿਬਾਜ਼ ਖਾਨ, ਪਟਿਆਲਾ ਲਾਈਵ ਨਿਊਜ਼।